ਭਾਜੀ, ਇਹ ਇੱਕ ਵੱਜ ਕੇ ਬੱਤੀ ਤੇਤੀ ਮਿੰਟ ਤੇ ਨਾ ਤੇ ਇੱਥੇ ਧਮਾਕਾ ਹੋਇਆ ਆਣ ਕੇ ਬਹੁਤ ਜ਼ੋਰ ਨਾਲ, ਬਹੁਤ ਜ਼ਬਰਦਸਤ ਧਮਾਕਾ ਹੋਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਲਾਗੇ ਛਾਗੇ ਜਿੰਨੇ ਘਰਾਂ ਦੇ ਸ਼ੀਸ਼ੇ ਵਗੈਰਾ ਟੁੱਟ ਗਏ, ਟੈਂਕੀਆਂ ਫਟ ਗਈਆਂ, ਤਾਂ ਉਹ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ। ਕਿ ਜਾਣੀ ਕਿ ਇੰਨਾ ਕਿ ਚਲੋ ਜਿਹੜਾ ਨੁਕਸਾਨ ਹੋਇਆ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਬਾਕੀ ਚਲੋ ਗੱਡੀਆਂ ਦਾ ਨੁਕਸਾਨ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆ ਤੁਸੀਂ ਆ ਕੈਪਚਰ ਕਰ ਸਕਦੇ ਪਿੱਛੇ ਕੰਧਾਂ ਦੇ ਕਿੱਦਾਂ ਹੋਇਆ, ਬਹੁਤ ਜ਼ਿਆਦਾ ਜ਼ਬਰਦਸਤ ਪਟਾਕਾ ਹੋਇਆ ਜੀ, ਧਮਾਕਾ ਬਹੁਤ।
ਇਹ ਜਿਹੜਾ ਤੁਹਾਨੂੰ ਕੀ ਲੱਗਦਾ ਕਿ ਲਾਈਟ ਵਗੈਰਾ ਕਿਸੇ ਦੀ ਜਗਦੀ ਸੀ ਜਾਂ ਫਿਰ?
ਨਹੀਂ, ਲਾਈਟ ਤਾਂ ਤਕਰੀਬਨ ਤਾਂ ਨਹੀਂ, ਇਸ ਗਲੀ 'ਚ ਨਹੀਂ ਵੈਸੇ ਜਗ ਰਹੀ ਸੀ ਕੋਈ ਵੀ, ਤਾਂ ਬਾਕੀ ਹੋ ਸਕਦਾ ਕੋਈ ਇੱਧਰ ਉੱਧਰ ਕੋਈ ਜਗਦੀ ਹੋਵੇ, ਪਰ ਲੇਕਿਨ ਇਸ ਗਲੀ 'ਚ ਲਾਈਟ ਨਹੀਂ ਸੀ ਕੋਈ ਜਗ ਰਹੀ।
ਠੀਕ ਹੈ ਜੀ। ਤੇ ਕਿੰਨੇ ਕੁ ਘਰਾਂ ਦਾ ਨੁਕਸਾਨ ਹੋਇਆ ਜੋ ਵੀ ਆ?
ਨੁਕਸਾਨ ਤਕਰੀਬਨ ਪੰਜ ਛੇ ਘਰਾਂ ਦਾ ਨੁਕਸਾਨ ਤਾਂ ਹੋਇਆ ਸਰ ਬਹੁਤ।
ਪੰਜ ਪੰਜ ਛੇ ਘਰ ਨੇ।
ਦੋ ਘਰ ਸਾਡੇ ਆ,
ਦੋ ਘਰ ਉਹ ਪਿਛਲੇ ਬੈਕ ਸਾਈਡ ਦੇ ਆ, ਉਹਨਾਂ ਦੀਆਂ ਵੀ ਟੈਂਕੀਆਂ ਫਟ ਗਈਆਂ, ਉਹਨਾਂ ਦੇ ਵੀ ਨੁਕਸਾਨ ਹੋਇਆ ਜੀ।
ਠੀਕ ਹੈ ਜੀ। ਟੈਂਕੀਆਂ ਫਟ ਗਈਆਂ। ਤੇ ਆਹ ਗੱਡੀ ਜਿਹੜੀ ਤੁਹਾਡੀ ਆ?
ਨਹੀਂ, ਉਹ ਗੱਡੀ ਪੰਚ ਸਾਹਿਬ ਆ ਜੀ,
ਇਹ ਪੰਚ ਜਸਵੀਰ ਹੈਗੇ।
ਠੀਕ ਹੈ ਜੀ।
ਮੌਜੂਦਾ ਪੰਚ ਆ, ਉਹਨਾਂ ਦੀ ਗੱਡੀ,
ਉਹਦੇ ਵੀ ਸ਼ੀਸ਼ੇ ਵਗੈਰਾ ਭੱਜ ਗਏ?
ਹਾਂਜੀ ਹਾਂਜੀ।
ਉਹਨਾਂ ਦੀ ਗੱਡੀ ਦੇ ਸ਼ੀਸ਼ੇ ਭੱਜ ਗਏ ਆ, ਬਾਕੀ ਹੋਰ ਗੱਡੀ ਦਾ ਡੈਮੇਜ ਹੋ ਗਈ ਬਹੁਤ ਗੱਡੀ ਜੀ।
ਗੱਡੀ ਕਾਫੀ ਨੁਕਸਾਨ ਹੋਈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਸਰਪੰਚ ਸਾਹਿਬ, ਪਿੰਡ ਦੇ ਲੋਕ ਸਹਿਮੇ ਤਾਂ ਨਹੀਂ?
ਪਿੰਡ ਦੇ ਲੋਕ ਤਾਂ ਕਾਫੀ ਡਰ ਗਏ ਵੀਰ ਜੀ।
ਠੀਕ ਹੈ ਜੀ।
ਹਾਂਜੀ, ਡਰ ਗਏ। ਉਹਨਾਂ ਨੂੰ ਹੌਸਲਾ ਅਫਜ਼ਾਈ ਕੀਤਾ ਹੈ ਕਿ ਚਲੋ ਜੋ ਵੀ ਹੋਣਾ ਸੀ ਉਹ ਹੋ ਗਿਆ, ਗਾਂਹ ਵਾਸਤੇ ਤੁਸੀਂ ਆਪਣੇ ਡਰੋ ਨਾ। ਹਾਂਜੀ, ਬਸ ਇਹ ਗੱਲ ਹੋਈ ਜੀ।
ਠੀਕ ਹੈ ਜੀ।
ਹੋਰ
ਤੇ ਉਸ ਤੋਂ ਬਾਅਦ ਫਿਰ ਆਰਮੀ ਜਾਂ ਮਿਲਟਰੀ ਕਿੰਨੇ ਕੁ ਵਜੇ ਆ ਕੇ ਲੈ ਕੇ ਗਈ ਮਲਬਾ?
ਆਰਮੀ ਸਵੇਰੇ ਉਹਨਾਂ ਨੂੰ ਕਾਲ ਕਰ ਦਿੱਤੀ ਸੀ ਅਸੀਂ ਪੁਲਿਸ ਨੂੰ। ਅਹ ਮੌਕੇ ਤੇ ਉਸ ਟਾਈਮ ਐਸਐਚਓ ਸਾਹਿਬ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚ ਗਏ ਸੀਗੇ। ਉਹਨਾਂ ਨੇ ਆ ਕੇ ਵਾਰਦਾਤ ਦੇਖੀ। ਉਸ ਤੋਂ ਬਾਅਦ ਇੱਥੇ ਇੱਕ ਜੀਵਨ ਕੁਮਾਰ ਜੀ ਏਐਸਆਈ, ਉਹਨਾਂ ਨੂੰ ਪੱਕਾ ਇੱਥੇ ਖੜਾ ਕਰਕੇ ਚਲੇ ਗਏ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਥੇ ਅਹ, ਆਪਣਾ ਆਰਮੀ ਨੂੰ ਸੱਦਿਆ, ਉਹ ਵੀ ਆਏ। ਉਹਨਾਂ ਨੇ ਆਰਮੀ ਵਾਲੇ ਨੇ ਆਪਣਾ ਏਅਰਪੋਰਟ ਦੇ ਆਏ, ਉਹਨਾਂ ਨੇ ਬੰਬ ਜਿਹੜਾ ਸੀਗਾ ਉਹ ਦੇਖਿਆ ਔਰ ਉਹ ਆਪਣੇ ਨਾਲ ਲੈ ਕੇ ਚਲੇ ਗਏ।
ਠੀਕ ਹੈ ਜੀ। ਇਹ ਕਿੰਨੇ ਕੁ ਵਜੇ ਲੈ ਕੇ ਜੀ ਜਿਹੜਾ ਮਲਬਾ?
ਅਹ ਹੁਣ ਸੱਤ ਕੁ ਵਜੇ ਲੈ ਗਏ, ਸੱਤ ਸਾਢੇ ਸੱਤ ਵਜੇ ਦੇ ਕਰੀਬ। ਹਾਂਜੀ।
ਕੁਲਵਿੰਦਰ ਕੌਰ ਮੇਰਾ ਨਾਮ ਹੈ, ਪਿੰਡ ਕੰਗਣੀਵਾਲ, ਡਾਕਖਾਨਾ ਹਜ਼ਾਰਾ।
ਠੀਕ ਹੈ ਜੀ। ਇਹ ਕੀ ਹਾਦਸਾ ਹੋਇਆ
ਕੋਠੇ ਤੇ ਵੀ ਸਾਰੇ ਹੀ ਟੁੱਟ ਗਏ ਭਾਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਇੱਕ ਵੱਜ ਕੇ ਤਾਂ ਤੀਹ ਕੁ ਮਿੰਟ ਦੀ, ਤੀਹ ਪੈਂਤੀ ਦੀ ਇੱਥੇ ਇੱਕ ਗੇਟ ਗੇਟ ਸੀ।
ਠੀਕ ਹੈ। ਧਮਾਕਾ ਹੋਇਆ ਜੀ?
ਸਾਨੂੰ ਬਹੁਤ ਜ਼ਿਆਦਾ ਭਾਜੀ, ਸਾਡੀਆਂ ਤਾਂ ਲੱਤਾਂ ਕੰਬਦੀਆਂ ਸੀ, ਸਾਨੂੰ ਤਾਂ ਪਤਾ ਹੀ ਨਹੀਂ ਉਸ ਵੇਲੇ ਕੀ ਹੁੰਦਾ ਸੀ।
ਸਹੀ ਗੱਲ ਵਾ।
ਅੱਜ ਤੱਕ ਇਹ ਸਾਨੂੰ ਕੋਈ ਪੁੱਛੇ ਤਾਂ ਸਹੀ।
ਚੱਲ ਭੈਣ ਜੀ, ਰੋਣਾ
ਰੋਣਾ ਭੈਣ ਜੀ, ਖਸਮ ਨੂੰ ਖਾਂਦਾ ਸਾਰਾ ਰੋਣਾ ਰੋਣਾ, ਹਾਂ ਜੀ ਬਚ ਕੇ, ਕੋਈ ਗੱਲ ਨਹੀਂ, ਹਾਂ ਰੋਣਾ।
ਸਮਾਨ
ਪਤਾ ਹੀ ਨਹੀਂ ਸੀ ਲੱਗਦਾ ਸਾਨੂੰ ਤਾਂ ਅਸੀਂ ਕੀ ਕਰੀਏ।
ਰੋਣਾ ਰੋਣਾ।
ਪਿੱਛੇ ਮੈਂ ਤਾਕੀ ਥਾਣੀ ਪਿੱਛੇ ਦੇਖਣ ਲੱਗੀ, ਪਿੱਛੇ ਵੀ ਬਹੁਤ ਲਾਈਟ ਹੋਈ ਕਿਤੇ, ਛੱਡ ਗੱਲ ਦਿਓ, ਇੰਨਾ ਲੱਤਾਂ ਕੰਬਣ ਉਸ ਵੇਲੇ ਸਾਡੀਆਂ, ਤੋਰੇ ਨਹੀਂ ਜਿੰਦਾ ਉੱਠ ਕੇ।
ਰੋ ਨਾ ਭੈਣਾ, ਚੁੱਪ ਕਰ।
ਕੋਠੇ ਦੇ ਹੀ ਭਾਈ ਸਾਰੇ ਸ਼ੀਸ਼ੇ ਏਦਾਂ ਹੀ ਟੁੱਟੇ ਆ ਕਮਰਿਆਂ ਦੇ।
ਇਹ ਤਾਂ ਫੇਰ ਹੋ ਜਾਓਗੇ।
ਵੱਡਾ ਸੀਗਾ ਬੱਚਾ ਮੇਰਾ, ਮੈਂ ਉਹਨੂੰ ਉਠਾ ਲਿਆ।
ਠੀਕ ਹੈ ਜੀ।
ਮੈਂ ਕਿਹਾ ਵੀ ਸੁਖਵੀਰ ਉੱਠ, ਮੈਂ ਕਿਹਾ ਦੇਖ ਬਾਹਰ ਕੀ ਹੋ ਗਿਆ। ਉਹ ਪਿਆ ਹੀ ਸੀ ਅਜੇ ਲੰਮਾ ਸੁੱਤਾ ਹੀ ਸੀ।
ਠੀਕ ਹੈ ਜੀ।
ਤੇ ਅਸੀਂ ਲੇਟ ਹੀ ਸੁੱਤੇ, ਉੱਦੇ ਜਾਗਦੇ ਰਹੇ ਹਨੇਰੇ 'ਚ ਹੀ।
ਤੇ ਉਸ ਤੋਂ ਬਾਅਦ ਘਰ ਦੇ ਬਾਹਰ ਤੁਸੀਂ ਦੇਖਿਆ ਹੋਣਾ ਮਲਬਾ?
ਹਾਂਜੀ, ਫਿਰ ਸਾਰੇ ਫਿਰ ਘਰ ਦੇ ਬਾਹਰ, ਇਹ ਤਾਂ ਅਸੀਂ ਦੇਖਿਆ ਹੀ ਨਾ, ਆਪਣਾ ਤਾਂ ਟੁੱਟਿਆ ਆ, ਕੋਠੇ ਤੇ ਵੀ ਸਾਰੇ ਟੁੱਟ ਗਏ।
ਮਲ
ਫਿਰ ਅਸੀਂ ਇੱਥੇ ਬਾਹਰ ਬੈਠੇ ਰਹੇ ਸਾਰੇ ਜਾਣੇ, ਤੇ ਫਿਰ ਚਾਰ ਚਾਰ ਸਾਢੇ ਚਾਰ ਵਜੇ ਫਿਰ ਧਮਾਕੇ ਹੋਏ ਚਾਰ।
ਇਹ ਡੇਢ ਦੋ ਕੁ ਵਜੇ ਦੀ ਗੱਲ ਹੈ।
ਇਹ ਇਹ ਨਹੀਂ ਨਹੀਂ ਇਹ ਇੱਕ ਵੱਜ ਕੇ ਤੀਹ ਮਿੰਟ ਦੀ ਹੈ।
ਹੋਇਆ ਧਮਾਕੇ?
ਹਾਂਜੀ।
ਤਿੰਨ ਚਾਰ ਇਕੱਠੇ ਧਮਾਕੇ।
ਹਾਂਜੀ, ਇੱਥੇ ਭਈਆ ਜਿਹੜਾ ਸੀ ਉਹ ਨਾ ਫੋਨ ਚਲਾ ਕੇ ਬੈਠਾ ਸੀ।
ਅੱਛਾ।
ਉਹਦੇ ਜ਼ਿਆਦਾ ਲੱਗੀ ਸੱਟ, ਤੇ ਫਿਰ ਇਹਨਾਂ ਦੀ ਬੱਤੀ ਜਗਦੀ ਸੀ। ਇੱਕ ਕੋਠੇ ਤੇ ਸੈਮੀਨਾਰ ਇਦਾਂ ਇਦਾਂ ਚੱਲਦਾ ਸੀ ਵਾਈਫਾਈ ਦਾ ਉਹਨਾਂ ਦੇ, ਉਹ ਹੁਣ ਸਾਰੇ ਬੰਦ ਕੀਤੇ ਆ। ਕੋਠੇ ਤੇ ਵੀ ਇਦਾਂ ਹੀ ਹੋਇਆ ਭਾਜੀ, ਕੋਠੇ ਤੇ ਵੀ ਸਾਰੇ ਟੁੱਟ ਗਏ।
ਸ਼ੀਸ਼ੇ ਬਹੁਤ
ਹਾਂਜੀ।
ਜ਼ਬਰਦਸਤ ਧਮਾਕਾ।
ਹਾਂਜੀ, ਬਹੁਤ। ਉਹ ਕੰਧਾਂ ਦੇਖੋ ਸਾਰੀਆਂ ਹੀ ਮੋਰੀਆਂ ਹੋ ਗਈਆਂ।
ਵਗੈਰਾ ਕੋਈ ਨਹੀਂ ਆਈ ਹਜੇ?
ਹਾਂਜੀ।
ਪ੍ਰਸ਼ਾਸਨ ਕੋਈ ਨਹੀਂ ਆਇਆ, ਪੁਲਿਸ ਵਗੈਰਾ?
ਨਹੀਂ, ਪੁਲਿਸ ਆਈ, ਅਸੀਂ ਉਸ ਲਈ ਸੱਦ ਲਏ ਉਦੋਂ ਦਾ, ਪੁਲਿਸ ਤਾਂ ਆ ਗਈ ਸੀ।
ਲੋਹੇ ਦੀਆਂ ਕੰਕਰਾਂ ਵੱਜ ਕੇ ਜੀ ਕੰਧਾਂ 'ਚ ਨੁਕਸਾਨ ਹੋਇਆ, ਲੋਹੇ ਦਾ ਪੈਪ ਫਟ ਗਿਆ, ਇੱਕ ਟੈਂਕੀ ਫਟ ਗਈ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਡੇਢ ਕੁ ਵਜੇ ਦੀ ਗੱਲ ਹੈ ਜੀ ਅੰਦਾਜ਼ਾ।
ਡੇਢ ਕੁ ਵਜੇ।
ਡੇਢ ਵਜੇ ਜੀ।
ਠੀਕ ਹੈ ਜੀ।
ਲੋਹੇ ਦਾ ਪਾਈਪ ਵੀ ਫਟ ਗਿਆ, ਟੈਂਕੀ ਫਟ ਗਈ ਤੇ ਕੰਧਾਂ ਦੇ ਵਿੱਚ ਕਈ ਜਗ੍ਹਾ ਸੁਰਾਖ ਹੋਏ ਜੀ, ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਤੇ ਅਸੀਂ-
ਜਿਹੜਾ ਮਲਬਾ ਡਿੱਗਿਆ ਆਪਣੇ ਕੀ ਲੱਗਦਾ ਵੀ ਉਹ ਲੈ ਗਏ?
ਅ, ਲੈ ਗਏ ਜੀ। ਲੈ ਗਏ ਚੱਕ ਕੇ।
ਆਰਮੀ ਵਾਲੇ?
ਹਾਂਜੀ ਹਾਂਜੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ ਜੀ?
ਆਹ ਕੰਧਾਂ ਤੇ ਹੋਇਆ ਜੀ ਬਸ।
ਕੰਧਾਂ ਦੇ ਨੁਕਸਾਨ ਹੋਏ?
ਹਾਂਜੀ, ਹਾਂਜੀ।
ਇਸ ਤੋਂ ਇਲਾਵਾ ਟੈਂਕੀ ਫਟ ਗਈ ਪਾਣੀ
ਟੈਂਕੀ ਫਟੀ ਜੀ।
ਉਹ ਪੈਪ ਫਟ
ਪੈਪ ਫਟ ਗਈ।
ਦਿਖਾਓ ਜੀ। ਅੱਛਾ ਜੀ, ਇੱਕ ਮਿੰਟ ਜੀ।
ਕੰਧਾਂ ਤੇ ਕਈ ਜਗ੍ਹਾ ਤੋਂ, ਕੰਧ ਕਈ ਜਗ੍ਹਾ ਤੋਂ ਫਟੀ ਹੈ। ਆ ਉੱਪਰ ਵੀ ਆ ਆ ਇੱਧਰ।
ਠੀਕ ਹੈ ਜੀ। ਠੀਕ ਹੈ ਜੀ।
ਰਾਤੀ ਤੇ ਵਕਤ ਹੋਇਆ ਜੀ ਸਰ।
ਤੇ ਇਸ ਤੋਂ ਇਲਾਵਾ ਬਾਪੂ ਜੀ, ਪਰਿਵਾਰ ਡਰਿਆ ਤਾਂ ਨਹੀਂ ਜਦੋਂ ਇਦਾਂ ਦਾ ਹਾਦਸਾ ਹੋਇਆ?
ਨਹੀਂ ਜੀ, ਨਹੀਂ ਕੁਝ ਆ ਆ ਬਸ ਆ ਆ ਜੀ।
ਅੰਦਰ ਦੀ ਅੰਦਰ ਡਰੇ ਤਾਂ।
ਇੱ- ਇੱਧਰ ਦੇਖੋ ਜੀ, ਇੱਧਰ।
ਹੌਸਲਾ ਵੀ ਰੱਖਣਾ ਪੈਂਦਾ ਹੀ ਹੈ।
ਹਾਂ ਤਾਂ ਰੱਖਿਆ ਜੀ ਹਮ ਤਾਂ। ਆ ਦੇਖੋ ਜੀ, ਕੈਂਕਰਾਂ ਲੱਗੀਆਂ ਸਾਰੇ। ਆ ਦੇਖੋ, ਇੱਕ ਇੱਥੇ ਕੈਂਕਰ ਚੱਕੀ ਬੜੀ ਤਕੜੀ। ਅੱਛਾ, ਇੱਧਰ ਇੱਧਰ ਦੇਖੋ, ਆ ਦੇਖੋ ਜੀ।
ਇੱਥੇ ਲੱਗਾ ਕਿ ਮਲਬਾ ਜਿਹੜਾ ਆਰਮੀ ਨਾਲ ਹੀ ਲੈ ਗਈ ਜੀ?
ਲੈ ਗਏ ਜੀ, ਲੈ ਗਏ ਚੱਕ। ਆ ਦੇਖੋ।
ਕੱਲੀ ਚੀਜ਼ ਚੱਕ ਕੇ ਲੈ ਗਏ?
ਆ ਲੈ ਗਏ ਚੱਕ, ਆ ਦੇਖੋ, ਐ ਆਰਮੀ ਵਾਲੇ ਚੱਕ ਕੇ ਲੈ ਗਏ। ਆ ਥੱਲੇ ਵੀ।
ਠੀਕ ਹੈ ਜੀ, ਇਸ ਤਰ੍ਹਾਂ ਜਿੱਦਾਂ ਜਿੱਦਾਂ ਗੋਲੀਆਂ ਵੱਜ ਗਈਆਂ।
ਹਾਂਜੀ, ਗੋਲੀਆਂ ਵੱਜੇ ਬੜਾ ਬਹੁਤ ਜ਼ਬਰਦਸਤ।
ਸਰਲੇ ਜਿਹੇ ਜਿਹਨੂੰ ਕਹਿੰਦੇ ਆ। ਠੀਕ ਹੈ ਜੀ। ਅੱਛਾ, ਅੱਛਾ, ਲੋਹੇ ਲੋਹੇ ਦੇ ਸੀਗੇ?
ਲੋਹੇ ਦੇ ਅੱਡੇ ਦਾ ਪੀਸ ਵੀ ਇੱਥੋਂ ਚੱਕ ਕੇ ਚਲੇ ਗਏ, ਉਧਰੋਂ ਬੈੱਡ 'ਚ ਵੀ ਚੱਕ ਕੇ ਲੈ ਗਏ। ਉਹ ਲੋ- ਲੋਹੇ ਦਾ ਪੈਪ ਫਟ ਗਿਆ, ਦੱਸੋ ਕਮਾਲ ਹੋ ਗਈ ਹੈ।
ਲੋਹੇ ਦਾ ਪੈਪ, ਹਾਂਜੀ, ਬਹੁਤ ਜ਼ੋਰ ਦੀ।
ਆ ਤਾਰ ਵੀ ਉਹਦੇ ਨਾਲ ਡੈਮੇਜ ਹੋ ਗਈ।
ਆਹ ਤਾਰ ਰਾਤੀ ਟੁੱਟੀ ਜੀ ਬਿਜਲੀ ਦੀ।
ਅੱਛਾ, ਇਹ ਬਿਜਲੀ ਬੰਦ ਹੋਣੀ ਇਹਦੇ ਕਰਕੇ।
ਹਾਂਜੀ।
ਇਹ ਹਾਈ ਵੋਲਟੇਜ ਤਾਰ ਹੈ ਜੀ, ਖਿਆਲ ਰੱਖਿਓ, ਇਹਦੇ ਵਿੱਚ ਟਕਰਾਏ ਨਾ ਕੋਈ।
ਇੰਨਾ ਸ਼ੁਕਰ ਹੈ ਜੀ, ਅਸੀਂ ਅੰਦਰ ਸੀਗੇ, ਬਚਾਅ ਹੋ ਗਿਆ, ਮਿਹਰ ਹੋ ਗਈ ਇਸ ਦਾਤੇ ਦੀ।
ਨਾਮ ਕੀ ਬਾਪੂ ਜੀ ਆਪਣਾ?
ਪਿਆਰਾ ਲਾਲ ਜੀ।
ਹਾਂਜੀ?
ਪਿਆਰਾ ਲਾਲ।
ਪਿਆਰਾ ਲਾਲ, ਸਨ ਆਫ ਜੀ?
ਸਨ ਸ਼੍ਰੀ ਜਗਨਨਾਥ।
ਪਿੰਡ ਆਪਣਾ ਕੰਗਣੀ ਵਾਲਾ ਜੀ?
ਪਿੰਡ ਕੰਗਣੀਵਾਲ।
ਠੀਕ ਹੈ ਜੀ।
ਹਾਂਜੀ।
ਰਾਤ ਡੇਢ ਕੁ ਵਜੇ ਦੀ ਘਟਨਾ ਜੀ?
ਡੇਢ ਵਜੇ ਜੀ, ਡੇਢ ਵਜੇ ਪੂਰੀ।
ਤੇ ਇਨਫਾਰਮ ਆਰਮੀ ਨੂੰ ਰਾਤੀ ਕਰਤਾ ਸੀ ਜਾਂ ਪੁਲਿਸ ਨੂੰ ਜਾਂ ਸਵੇਰੇ?
ਨਹੀਂ ਜੀ, ਸਵੇਰੇ ਆ ਕੇ ਲਗਾਏ ਜੀ।
ਸਵੇਰੇ ਆ ਕੇ ਲੈ ਗਏ।
ਹਾਂਜੀ, ਆ ਰਾਤੀ ਵੀ ਆਈ ਆਰਮੀ ਵਾਲੀ, ਰਾਤੀ ਵੀ ਆਈ ਜੀ।
ਪੁਲਿਸ ਆਈ ਸੀ, ਆਰਮੀ ਵੀ ਆਈ ਸੀ।
ਅਸੀਂ ਬਾਹਰ ਨਹੀਂ ਨਿਕਲੇ,
ਹਾਂਜੀ ਜੀ, ਬਾਹਰ
ਰਾਤ ਸਾਰੇ ਅੰਦਰ ਹੀ ਸੁੱਤੇ ਸੀ?
ਅੰਦਰ ਹੀ ਬੈਠੇ ਰਹੇ ਆ।
ਔਰ ਅੰਦਰ ਹੀ ਜੀ। ਮੈਂ ਮੈਂ ਅਸੀਂ ਤਾਂ ਪਰਦੇ ਤੱਕ,
ਸੋਣਾ ਕੀ ਸੀ, ਏਦਾਂ ਹੀ ਏਦਾਂ ਬਹਿ ਕੇ ਰਾਤ ਕੱਟੀ।
ਨੀਂਦ ਉੱਡ ਜਾਂਦੀ ਹੈ, ਜਾਨ ਮਾਲ।
ਅੱਜ ਤੇ ਪਰਦੇ ਤਕੜੇ ਲਾਏ ਹੋਏ ਜੀ,
ਮੋਹਰੇ ਪੜਦੇ ਮੋਟੀਆਂ ਚਿੱਕਾਂ ਸਿੱਟੀਆਂ ਆ।
ਚਿੱਕਾਂ ਲਾਈਆਂ ਜੀ।
ਕਈ ਵਾਰੀ ਆਪਾਂ ਵਿਹੜੇ 'ਚ ਪਏ ਹੁੰਨੇ ਮੰਜਾ ਡਾਹ ਕੇ ਤੇ ਉਹ।
ਨਹੀਂ ਨਹੀਂ ਨਹੀਂ।
ਨਹੀਂ ਜੀ, ਕਕਾਰਾਂ ਦੇ ਵੇਲੇ ਰਾਤ ਨੂੰ ਇਹ ਵੀ ਰੰਗਦਾਰ ਕੱਪੜਾ ਮੈਂ ਲੈ ਲੈਂਦੀ ਆ,
ਅੱਗੇ ਮੈਂ ਵਿਹੜੇ 'ਚ ਪੈਂਦਾ ਸੀ, ਉਹ ਹਟ ਗਿਆ ਜੀ, ਉਹ ਤਾਣੀ ਲਾ ਕੇ ਵਿਹੜੇ 'ਚ ਪੈਂਦਾ ਹੁਣ।
ਠੀਕ ਹੈ ਜੀ।
ਵੀ ਚਿੱਟਾ ਦੂਰੋਂ ਜਾਂਦਾ ਹਨਾ, ਤਾਂ ਕਰਕੇ ਏਦਾਂ ਰੰਗਦਾਰ ਕੱਪੜੇ ਲੈਂਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਇੰਨਾ ਚੰਗਾ ਕਿ ਵਿਹੜੇ 'ਚ ਕੋਈ ਨਹੀਂ ਸੀ, ਜੇ
ਨਹੀਂ ਨਹੀਂ,
ਹਾਂਜੀ
ਨਹੀਂ
ਵਿਹੜੇ 'ਚ ਹੁੰਦਾ ਤੇ ਫਿਰ
ਜੀ,
ਸੀਗਾ, ਨਹੀਂ ਸੀ।
ਬਹੁਤ ਜ਼ੋਰ ਦੀ ਲੱਗ।
ਅੱਗੇ ਵਿਹੜੇ ਪੈਂਦਾ ਜੀ, ਉਹ ਮੈਂ ਥੋੜ੍ਹੀ ਦੇਰ ਅੰਦਰ ਪੈਣ ਲੱਗਾ।
ਮਹਾਰਾਜ ਕਹਿੰਦੇ ਹੁੰਦੇ ਫੇਰ ਵੀ ਬਚਾਅ ਕਰਕੇ, ਜਿੱਦਾਂ ਸਾਰਿਆਂ ਨੇ ਅੰਦਰ ਹੀ।
ਠੀਕ ਹੈ। ਲਾਈਟ ਵਗੈਰਾ ਤਾਂ ਨਹੀਂ ਜਗਦੀ ਸੀ ਜੀ?
ਨਾ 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 ਨਾ, ਇਹ ਰਾਤ ਦੇ ਏਦਾਂ
ਨਹੀਂ ਜੀ, ਲਾਈਟ ਲਾਈਟ ਤਾਂ ਸੱਤ ਵਜੇ ਬਾਅਦ ਅਸੀਂ ਜਗਾਉਂਦੇ ਹੀ ਨਹੀਂ ਆ। ਨਿਆਣਾ ਵੀ ਕਹਿੰਦਾ ਨਹੀਂ ਜਗਾਉਣੀ।
ਨਿਆਣੇ ਡਰੇ ਤਾਂ ਨਹੀਂ ਜੀ ਇਸ ਤੋਂ ਬਾਅਦ, ਛੋਟੇ ਛੋਟੇ ਕਾਫੀ ਨਿਆਣੇ?
ਡਰ ਦਾ ਡਰ ਤਾਂ ਬਹੁਤ ਜੀ,
ਡਰਨੇ ਕੌਣ, ਬੱਚੇ ਨੇ ਡਰਨਾ ਹੀ ਸੀ।
ਪੁੱਤ ਡਰ ਲੱਗਾ ਰਾਤੀ ਫਿਰ?
ਡਰ ਤਾਂ।
ਹਾਂਜੀ, ਡਰੇ ਸੀ?
ਹਾਂਜੀ, ਬੱਚਿਆਂ ਦਾ ਡਰਨਾ ਹੀ ਸੀ ਇਹ ਤਾਂ।
ਨਿਆਣਾ ਸਹਿਮ ਜਾਂਦਾ।
ਸਹਿਕ ਗਏ ਬੱਚੇ, ਸਹਿਕ ਗਏ।
ਨਿਆਣੇ ਸਹਿਮ ਗਏ ਹੋਣੇ। ਧਮਾਕਾ ਕਿੰਨੀ ਕੁ ਜ਼ੋਰ ਦੀ ਹੋਇਆ ਜੀ?
ਧਮਾਕਾ ਤਾਂ ਬਹੁਤ ਜ਼ਬਰਦਸਤ ਹੋਇਆ ਜੀ।
ਬਹੁਤ ਜ਼ੋਰ ਦਾ, ਜ਼ਿਆਦਾ ਚੰਗਾ ਜ਼ੋਰ ਦਾ।
ਸਾਰੇ ਪਿੰਡ 'ਚ ਭਾਜੀ ਪਤਾ ਲੱਗ ਗਿਆ ਤਾਂ
ਆ ਕੰਧਾਂ ਹਿੱਲ ਗਈਆਂ ਜੀ, ਕੰਧਾਂ।
ਜਿੱਦਾਂ ਸਾਡੇ ਘ- ਇੱਥੇ ਘਰ 'ਚ ਹੀ ਏਦਾਂ ਹੋ ਗਿਆ, ਏਦਾਂ ਹੋਈ ਗੱਲ, ਬੜੇ ਜ਼ੋਰ ਦਾ।
ਠੀਕ ਠੀਕ।
ਲਾਈਟ ਬੜੇ ਜ਼ੋਰ ਨਾਲ ਕਿਤੇ, ਅਸੀਂ ਤਾਂ ਕਿਹਾ ਪਤਾ ਨਹੀਂ ਖਰੇ ਮੀਂਹ ਆ ਗਿਆ ਬਾਹਰ, ਟੈਂਕੀ ਇੱਧਰ ਫਟ ਗਈ, ਉਹਦਾ ਪਾਣੀ ਦਾ ਖੜਾਕਾ ਹੋਵੇ ਕਿ ਖਰੇ ਮੀਂਹ ਪੈਣ ਲੱਗ ਗਿਆ, ਨਾਲ ਬਿਜਲੀ ਗੜਕੀ ਆ।
ਅੱਛਾ ਜੀ।
ਇਸ ਭੁਲੇਖੇ 'ਚ ਹੀ ਅਸੀਂ ਤਾਂ ਨਾ ਨਿਕਲੇ ਨਹੀਂ
ਮੌਸਮ ਵੀ ਖਰਾਬ ਸੀ ਨਾ
ਉਹ
ਬਾਹਰ ਨੂੰ।
ਰਾਤੀ।
ਫਿਰ ਉਹਦੇ ਸ਼ਰਲੇ ਜਿਹੇ ਜਿਹੜਾ ਬਹੁਤ ਸਾਰੇ ਡਿੱਗੇ ਨਾ, ਉਹ ਫਿਰ ਇਦਾਂ ਲੱਗਾ ਹੋਣਾ ਜਿੱਦਾਂ ਮੀਂਹ ਚੱਲ ਪਿਆ।
ਹਾਂਜੀ ਹਾਂਜੀ ਹਾਂਜੀ।
ਹਾਂ ਬਸ ਉਹ ਟੈਂਕੀ ਦਾ ਪਾਣੀ।
ਨਾਲ ਮੀਂਹ ਵੀ ਆਣ ਲੱਗਾ, ਟੈਂਕੀ ਫਟੀ, ਮੀਂਹ ਪਿਆ ਜੀ, ਮੀਂਹ ਪੈਣਾ ਸੀਗਾ ਤੇ ਟੈਂਕੀ ਉਹਦੇ ਪਾਸੇ ਫਟੀ ਤੇ ਮੀਂਹ ਪਿਆ।
ਉਹ ਟੈਂਕੀ ਫਟ।
ਅਸੀਂ ਕਿਹਾ ਮੀਂਹ ਪੈਂਦਾ ਆਹ ਤਾਂ ਸਵੇਰੇ ਦੇਖਿਆ ਜੀ।